ਪਹਿਲਾਂ ਤਾਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ, ਹੁਣ ਜਾ ਕੇ ਬਹੁਤ ਜ਼ਿਆਦਾ ਪਾਣੀ ਖੜ ਰਿਹਾ ਇੱਥੇ। ਪਾਣੀ ਦਾ ਨੁਕਸਾਨ ਕੀਤਾ ਜਾਵੇ ਇੱਥੋਂ ਕੋਈ, ਸਾਡੇ ਟੱਪਣ ਬੰਨੀ ਬਹੁਤ ਦੁਖੀ ਹੈ।
ਬਾਰਿਸ਼ ਦਾ ਫਾਇਦਾ ਵੀ ਹੈ, ਜਿੱਥੇ ਲੋਕਾਂ ਨੂੰ ਠੰਡ ਮਿਲੂ, ਰਾਹਤ ਮਿਲੂ, ਪਰ ਉੱਥੇ ਨਾਲ ਨਾਲ ਨੁਕਸਾਨ ਵੀ ਹੈ। ਨੁਕਸਾਨ ਇਹ ਹੈ ਵੀ ਲੋਕਾਂ ਦੇ ਘਰਾਂ 'ਚ, ਗਰੀਬਾਂ ਦੇ ਪਾਣੀ ਵੜ ਗਿਆ, ਜਿਹਦੇ ਕਰਕੇ ਘਰਾਂ ਨੂੰ ਨੁਕਸਾਨ ਹੋਇਆ।
ਕੁਦਰਤ ਹੈ, ਕੁਦਰਤ ਨਾਲ ਕਈ ਫਾਇਦੇ ਬੜੇ ਹੁੰਦੇ ਆ ਤੇ ਨੁਕਸਾਨ ਵੀ ਹੁੰਦੇ ਆ। ਤੇ ਜਦੋਂ ਵੱਡੇ ਫਾਇਦੇ ਹੁੰਦੇ ਆ, ਉਹਦੇ ਵਿੱਚ ਕੋਈ ਛੋਟੇ ਮੋਟੇ ਨੁਕਸਾਨ ਹੋ ਜਾਣ ਤਾਂ ਫਿਰ ਉਹ ਗਿਣਤੀ 'ਚ ਤਾਂ ਨਹੀਂ ਆਉਂਦੇ, ਪਰ ਜਿਹਦਾ ਨੁਕਸਾਨ ਹੋ ਜਾਂਦਾ ਉਹਨੂੰ ਲੱਗਦਾ ਵੀ ਨੁਕਸਾਨ ਹੋਇਆ।
ABOHAR ਦੇ ਪਿੰਡਾਂ ਵਿੱਚ ਅੱਜ ਇੰਨਾ ਮੀਂਹ ਪੈ ਗਿਆ ਕਿ ਗਲੀਆਂ 'ਚ ਪਾਣੀ ਫੁੱਲ ਖੜਾ ਹੋ ਗਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਪਾਣੀ ਗਲੀਆਂ ਦੇ ਵਿੱਚ ਕਿੱਦਾਂ ਖੜਾ ਹੈ। ਘਰਾਂ ਤੇ ਦੁਕਾਨਾਂ ਦੇ ਵਿੱਚ ਵੀ ਬਰਸਾਤ ਦਾ ਪਾਣੀ ਵੜ ਗਿਆ, ਜਿਸ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਤ ਇਹ ਹੋ ਗਏ ਨੇ ਕਿ ਲੋਕਾਂ ਨੂੰ ਖੰਘੇ ਲਗਾ ਕੇ ਆਪਣੇ ਘਰਾਂ ਅੰਦਰ ਵੜਿਆ ਬਰਸਾਤੀ ਪਾਣੀ ਕੱਢਣ ਨੂੰ ਮਜਬੂਰ ਹੋਣਾ ਪਿਆ। ਹਾਲਾਂਕਿ ਇਸ ਬਰਸਾਤ ਨਾਲ ਫਸਲਾਂ ਨੂੰ ਖੂਬ ਲਾਭ ਹੋਵੇਗਾ ਅਤੇ ਲੋਕਾਂ ਨੂੰ ਵੀ ਗਰਮੀ ਤੋਂ ਰਾਹਤ ਮਿਲੇਗੀ, ਪਰ ਜ਼ਿਆਦਾ ਮੀਂਹ ਪੈਣ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਵੀ ਵਧਦੀਆਂ ਨਜ਼ਰ ਆ ਰਹੀਆਂ ਨੇ। ਪਿੰਡ ਦਾਨੇਵਾਲਾ ਸਦਕੋਸੀ ਵਿੱਚ ਸਭ ਤੋਂ ਜ਼ਿਆਦਾ ਮੀਂਹ ਪਿਆ ਅਤੇ ਇਸ ਪਿੰਡ ਵਿੱਚ ਕਈ ਘਰਾਂ 'ਚ ਇੰਨਾ ਪਾਣੀ ਵੜ ਗਿਆ ਕਿ ਉਹਨਾਂ ਨੂੰ ਮੋਟਰਾਂ ਵੀ ਲਾਉਣੀਆਂ ਪੈ ਗਈਆਂ। ਇਸ ਪਿੰਡ ਦੇ ਸਰਪੰਚ ਪ੍ਰਤੀਨਿਧੀ ਹਰਜਿੰਦਰ ਸਿੰਘ ਨੇ ਦੱਸਿਆ ਕਿ ਬਾਰਿਸ਼ ਤੋਂ ਕਿਸਾਨਾਂ ਅਤੇ ਲੋਕਾਂ ਨੂੰ ਰਾਹਤ ਮਿਲੇਗੀ, ਪਰ ਬਰਸਾਤ ਕਾਰਨ ਜਿਨ੍ਹਾਂ ਘਰਾਂ, ਗਲੀਆਂ, ਦੁਕਾਨਦਾਰਾਂ ਦੇ ਦੁਕਾਨਾਂ ਵਿੱਚ ਪਾਣੀ ਵੜਿਆ, ਉਹ ਸਿਰਫ ਨੀਵੀਆਂ ਹੋਣ ਕਰਕੇ ਪਾਣੀ ਦਾਖਲ ਹੋਇਆ।
ਕੀ ਨਾਮ ਹੈ ਬਾਈ ਆਪਣਾ?
ਸ਼ੋਅ ਕਰਨ ਬਾਈ।
ਕਿਹੜਾ ਪਿੰਡ ਹੈ ਜੀ ਆਪਣਾ?
ਦਾਨੇ ਵਾਲਾ।
ਬਾਰਿਸ਼ ਹੋਈ ਹੈ, ਕਿੰਨਾ ਕੁ ਜਿਹੜਾ ਫਾਇਦੇਮੰਦ ਹੈ ਜੀ, ਕਿੰਨਾ ਕੁ ਨੁਕਸਾਨ ਹੈ ਜੀ ਇੱਥੇ?
ਨੁਕਸਾਨ ਦਾ ਜੀ, ਇਹ ਪਾਣੀ ਬਹੁਤ ਜ਼ਿਆਦਾ ਖੜ ਰਿਹਾ। ਪਹਿਲਾਂ ਤਾਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ, ਹੁਣ ਜਾ ਕੇ ਬਹੁਤ ਜ਼ਿਆਦਾ ਪਾਣੀ ਖੜ ਰਿਹਾ ਇੱਥੇ। ਪਾਣੀ ਦਾ ਨੁਕਸਾਨ ਕੀਤਾ ਜਾਵੇ ਇੱਥੋਂ ਕੋਈ, ਸਾਡੇ ਟੱਪਣ ਬੰਨੀ ਬਹੁਤ ਦੁਖੀ ਹੈ।
ਠੀਕ ਹੈ, ਤੇ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ?
ਬਹੁਤ ਜ਼ਿਆਦਾ ਜੀ।
ਇਸ ਤੋਂ ਇਲਾਵਾ ਹੋਰ ਕੀ ਕੀ ਨੁਕਸਾਨ ਹੋਇਆ ਜੀ?
ਸਾਰਾ ਹੀ ਨੁਕਸਾਨ ਹੈ ਜੀ ਇੱਥੇ, ਪਿੰਡਾਂ ਦਾ ਘਰ ਦਾ ਨੁਕਸਾਨ ਹੈ, ਸਾਰਾ ਹੀ ਨੁਕਸਾਨ ਹੈ, ਪਾਏ ਕੰਧਾਂ ਡਿੱਗੀ ਜਾਂਦੀਆਂ ਇੱਥੇ।
ਹੁਣ ਮੰਗ ਕੀ ਕਰਦੇ ਹੋ?
ਮੰਗ ਤੇ ਹੀ ਹੈ ਕੋਈ ਪਾਣੀ ਦਾ ਨਿਕਾਸ ਹੋ ਜਾਏ ਸਾਡਾ, ਬਸ ਇੱਥੋਂ ਨਿਕਲਣ ਦਾ ਸ਼ੁਰੂ ਕਰ ਦਿਓ ਸਾਡਾ ਤਾਂ।
ਕੁਲਦੀਪ ਸਿੰਘ ਨਾਮ ਹੈ ਜੀ ਮੇਰਾ, ਪਿੰਡ ਦਾਨੇਵਾਲਾ। ਪਿਛਲੇ ਕਾਫੀ ਸਮੇਂ ਤੋਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ ਇਸ ਕਰਕੇ ਅੱਜ ਬਾਰਿਸ਼ ਪਈ ਹੈ। ਬਾਰਿਸ਼ ਦਾ ਫਾਇਦਾ ਵੀ ਹੈ, ਜਿੱਥੇ ਲੋਕਾਂ ਨੂੰ ਠੰਡ ਮਿਲੂ, ਰਾਹਤ ਮਿਲੂ, ਪਰ ਉੱਥੇ ਨਾਲ ਨਾਲ ਨੁਕਸਾਨ ਵੀ ਹੈ। ਨੁਕਸਾਨ ਇਹ ਹੈ ਵੀ ਲੋਕਾਂ ਦੇ ਘਰਾਂ 'ਚ, ਗਰੀਬਾਂ ਦੇ ਪਾਣੀ ਵੜ ਗਿਆ, ਜਿਹਦੇ ਕਰਕੇ ਘਰਾਂ ਨੂੰ ਨੁਕਸਾਨ ਹੋਇਆ। ਹੋਰ ਬਾਕੀ ਵੀ ਪਸ਼ੂ ਡੰਗਰ ਦਾ ਵੀ ਨੁਕਸਾਨ ਹੋਇਆ, ਕਿਉਂਕਿ ਜਿਨ੍ਹਾਂ ਦੇ ਜ਼ਿਆਦਾ ਨੀਵੇਂ ਸੀ ਥਾਂ, ਉੱਥੇ ਪਾਣੀ ਵੜਿਆ। ਸਹੀ ਨਿਕਾਸੀ ਨਹੀਂ ਹੈਗੀ ਪਿੰਡ ਦੀ, ਸਹੀ ਤਰੀਕੇ ਨਿਕਾਸੀ ਹੋਵੇ ਤਾਂ ਕਿ ਸਾਰੇ ਪਾਸੋਂ ਫਾਇਦਾ ਹੋਵੇ।
ਕੋਈ ਘਰਾਂ 'ਚ ਪਾਣੀ ਵੜਿਆ ਜੀ?
ਇੱਕ ਦੋ ਘਰਾਂ 'ਚ ਵੜਿਆ ਜੀ ਪਾਣੀ। ਇੱਕ ਘਰ ਪਿੱਛੇ ਤੁਸੀਂ ਵੀਡੀਓ ਬਣਾਈ ਹੈ, ਵੇਖਿਆ, ਉਹਨਾਂ ਦੇ ਬਰਮੇ ਨਾਲ ਪਾਣੀ ਕੱਢ ਰਹੇ ਸੀ, ਉਹਨਾਂ ਦੇ ਘਰੇ ਵੀ ਪਾਣੀ ਵੜ ਚੁੱਕਿਆ। ਇੱਕ ਦੋ ਘਰ ਹੋਰ ਆ।
ਕੋਈ ਦੁਕਾਨਾਂ 'ਚ ਪਾਣੀ ਵੜਿਆ ਜੀ ਕੋਈ?
ਇੱਕ ਦੋ ਦੁਕਾਨਾਂ 'ਚ ਵੀ, ਆਪਣੇ ਫਿਰਨੀ ਤੇ ਉੱਥੇ ਨੀਵਾਂ ਹੋਣ ਕਰਕੇ ਇੱਕ ਦੋ ਦੁਕਾਨਾਂ 'ਚ ਵੀ ਪਾਣੀ ਵੜਿਆ।
ਨੁਕਸਾਨ ਕਿੰਨਾ ਕੁ ਮੰਨਦੇ ਹੋ ਜੀ?
ਨੁਕਸਾਨ ਤਾਂ ਵੈਸੇ ਹਜੇ ਤਾਂ ਫਿਲਹਾਲ ਥੋੜਾ, ਜੇ ਜ਼ਿਆਦਾ ਹੋਰ ਬਾਰਿਸ਼ ਆਉਂਦੀ ਫਿਰ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ, ਕਿਉਂਕਿ ਪਾਣੀ ਪਹਿਲਾਂ ਹੀ ਬਹੁਤ ਹੋ ਰਿਹਾ, ਫਿਰ ਉਹ ਓਵਰ ਪਾਣੀ ਹੋ ਜਾਊਗਾ, ਕਿਉਂਕਿ ਜੇ ਮੀਂਹ ਹੋਰ ਆ ਗਿਆ ਤਾਂ।
ਸਰਪੰਚ ਸਾਹਿਬ, ਕੀ ਨਾਮ ਹੈਗਾ ਤੇ ਤੁਹਾਡਾ? ਤੇ ਪਿੰਡ ਦੇ ਵਿੱਚ ਬਾਰਿਸ਼ ਹੋਈ ਹੈ, ਦੱਸਿਆ ਜਾ ਰਿਹਾ ਕਾਫੀ ਗਲੀਆਂ ਤੇ ਘਰਾਂ 'ਚ ਪਾਣੀ ਵੜ ਗਿਆ ਜੀ।
ਮੇਰਾ ਨਾਂ ਹਰਜਿੰਦਰ ਸਿੰਘ, ਪਿੰਡ ਦਾਨੇਵਾਲਾ ਸਤਕੋਸੀ।
ਜੀ।
ਤੇ ਪਹਿਲਾਂ ਤਾਂ ਜਿਹੜਾ ਚੈਨਲ ਪੱਤਰਕਾਰ ਭਾਈਚਾਰਾ ਜਿਹੜਾ ਚੱਲ ਕੇ ਆਇਆ ਸਾਡੇ ਪਿੰਡ, ਉਹਨਾਂ ਦਾ ਬਹੁਤ ਬਹੁਤ ਇੱਥੇ ਆਉਣ ਤੇ ਧੰਨਵਾਦ। ਤੇ ਜਿਹੜੀ ਬਾਰਿਸ਼ ਹੋਈ ਹੈ, ਵੇਖੋ ਕੁਦਰਤ ਹੈ, ਕੁਦਰਤ ਨਾਲ ਕਈ ਫਾਇਦੇ ਬੜੇ ਹੁੰਦੇ ਆ ਤੇ ਨੁਕਸਾਨ ਵੀ ਹੁੰਦੇ ਆ। ਤੇ ਜਦੋਂ ਵੱਡੇ ਫਾਇਦੇ ਹੁੰਦੇ ਆ, ਉਹਦੇ ਵਿੱਚ ਕੋਈ ਛੋਟੇ-ਮੋਟੇ ਨੁਕਸਾਨ ਹੋ ਜਾਣ ਤਾਂ ਫਿਰ ਉਹ ਗਿਣਤੀ 'ਚ ਤਾਂ ਨਹੀਂ ਆਉਂਦੇ, ਪਰ ਜਿਹਦਾ ਨੁਕਸਾਨ ਹੋ ਜਾਂਦਾ ਉਹਨੂੰ ਲੱਗਦਾ ਵੀ ਨੁਕਸਾਨ ਹੋਇਆ। ਜਿਹੜੀ ਅੱਜ ਦੀ ਬਾਰਿਸ਼ ਹੋਈ ਹੈ ਤੇ ਬਹੁਤ ਹੀ ਜਿਹੜੀ ਲਾਭਕਾਰੀ ਸਾਬਤ ਹੋਊਗੀ ਕਿਸਾਨੀ ਵਾਸਤੇ, ਹਰ ਮਜ਼ਦੂਰ ਵਰਗ ਵਾਸਤੇ, ਹਰ ਵਾਸਤੇ, ਕਿਉਂਕਿ ਇਹ ਤੋਂ ਪਹਿਲਾਂ ਜਿਹੜੀਆਂ ਫਸਲਾਂ ਵੀ ਸੁੱਕ ਰਹੀਆਂ ਸੀ ਤੇ ਕਿਸੇ ਮਜ਼ਦੂਰ ਭਾਈਚਾਰੇ ਦੇ ਖੇਤਾਂ ਦੇ ਵਿੱਚ ਬਾਰਿਸ਼ ਨਾ ਹੋਣ ਕਰਕੇ, ਸੋਕਾ ਹੋਣ ਕਰਕੇ ਕੰਮ ਵੀ ਨਹੀਂ ਚੱਲ ਰਿਹਾ ਸੀ। ਤਾਂ ਹੁਣ ਹਫ਼ਤੇ ਤੋਂ ਬਾਅਦ ਜਿਹੜਾ ਮਜ਼ਦੂਰ ਭਾਈਚਾਰੇ ਦਾ ਜਾਂ ਸਾਰੇ ਕੰਮ ਕਰਨ ਵਾਲੇ ਕਿਰਤੀ ਕਾਮਿਆਂ ਦਾ ਜਿਹੜਾ ਕੰਮ ਵੀ ਚੱਲ ਪੈਣਾ ਤੇ ਕਿਸਾਨਾਂ ਦੀਆਂ ਫਸਲਾਂ ਵੀ ਜਿਹੜੀਆਂ ਬਾਗ ਹੈ ਜਾਂ ਕੋਈ ਨਰਮਾ ਹੈ ਜਾਂ ਕੋਈ ਪੱਠਿਆਂ ਦੀ ਖੇਤੀ ਕਰੀ ਹੈ ਜਿਹੜੀਆਂ, ਉਹ 8-10 ਦਿਨਾਂ ਦੇ ਵਿੱਚ ਲੋਕਾਂ ਨੂੰ ਬਹੁਤ ਵਧੀਆ ਇਹਦਾ ਫਾਇਦਾ ਮਿਲੂਗਾ।
ਠੀਕ ਹੈ।
ਤੇ ਛੋਟੇ ਮੋਟੇ ਜਿਵੇਂ ਕਿਸੇ ਦੇ ਘਰੇ ਪਾਣੀ ਵੜਿਆ ਜਾਂ ਕੋਈ ਗਲੀ ਦਾ ਭਰਾਓ ਹੋਇਆ, ਉਹ ਕੋਈ ਵੱਡੀਆਂ ਸਮੱਸਿਆਵਾਂ ਨਹੀਂ, ਕਿਉਂਕਿ ਜੇ ਬਾਰਿਸ਼ ਨਾਲ ਫਾਇਦਾ ਹੋਊ ਤਾਂ ਥੋੜਾ ਬਹੁਤਾ ਇਸ ਤਰ੍ਹਾਂ ਦੀਆਂ ਦਿੱਕਤਾਂ ਤਾਂ ਆਉਣਗੀਆਂ।
ਠੀਕ।
ਬਾਰਿਸ਼ ਦੇ ਪਾਣੀ ਨੇ ਕਿਤੇ ਤਾਂ ਫਲੱਡ ਹੋਣਾ, ਤਾਂ ਉਹ ਇੱਕ ਘੰਟੇ ਬਾਅਦ ਹੁਣ ਤੁਸੀਂ ਦੇਖੋਗੇ ਸਾਡੇ ਪਿੰਡ ਜਾ ਕੇ ਤੁਹਾਨੂੰ ਕਿਤੇ ਵੀ ਪਾਣੀ ਨਹੀਂ ਦਿਖੂਗਾ।
ਠੀਕ। ਬਈ ਆਪਣਾ
ਮੇਰਾ ਨਾਮ ਰਵੀ ਕੁਮਾਰ ਹੈ ਜੀ, ਪਿੰਡ ਦਾਨੇਵਾਲਾ ਸਤਕੋਸੀ ਤੇ ਮੀਂਹ ਅੱਜ ਬਹੁਤ ਤੇਜ਼ ਹੋਏ ਤੇ ਗਰਮੀ ਤੋਂ ਤਾਂ ਚਲੋ ਵੀ ਰਹਿਤ ਹੈ, ਪਰ ਨੁਕਸਾਨ ਵੀ ਦੁਕਾਨਾਂ ਦਾ, ਘਰਾਂ ਦਾ ਤੇ ਕੋਈ ਵਿਕਾਸ ਕੀਤਾ ਜਾਵੇ।
ਜੀ।
ਆਹ ਦੇਖ ਸਕਦੇ ਹੋ ਤੁਸੀਂ ਦੁਕਾਨਾਂ ਦੇ ਵਿੱਚ ਕਿਵੇਂ ਪਾਣੀ ਵੜੇ, ਨੀਵੀਆਂ ਦੁਕਾਨਾਂ ਸੜਕ ਦੇ ਬਰੋਬਰ ਹੀ ਹੋਈਆਂ ਖੜੀਆਂ।
ਠੀਕ। ਨਾਮ ਹੈ ਆਪਣਾ?
ਨਾਮ ਸੂਰਜ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਜੀ ਦਾਨੇਵਾਲਾ ਸਤਕੋਸੀ।
ਅੱਛਾ, ਬਾਰਿਸ਼ ਹੋਈ ਹੈ, ਕਿੰਨਾ ਕੁ ਨੁਕਸਾਨ ਜਾਪਦੇ ਹੋ ਜੀ?
ਸਰ ਜੀ, ਆ ਵਿੱਚ ਪਾਣੀ ਵੜ ਜਾਂਦਾ ਜੀ ਤੇ ਫਸਲਾਂ ਨੂੰ ਵਿਕਾਸ ਤਾਂ ਬੜਾ ਹੋਇਆ, ਪਰ ਸਾਡਾ ਨੁਕਸਾਨ ਹੋ ਗਿਆ ਜੀ।
ਕਿੰਨੀ ਕੁ ਦੁਕਾਨਾਂ 'ਚ ਪਾਣੀ ਵੜ ਗਿਆ ਜੀ?
ਯਾਰ ਸਾਰਾ ਉੱਥੇ ਵਿੱਚ ਵੜ ਗਿਆ ਜੀ ਪਾਣੀ।
ਕੋਈ ਹੋਰ ਦੁਕਾਨਾਂ 'ਚ ਪਾਣੀ ਵੜਿਆ?
ਹਾਂ ਜੀ, ਸਾਰਾ ਨਾਲ ਵਾਲੀਆਂ ਦੁਕਾਨਾਂ 'ਚ ਸਾਰੀਆਂ 'ਚ ਵੜ ਗਿਆ ਜੀ ਪਾਣੀ।
ਕੋਈ ਪਿੰਡਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜਿਆ ਕਿਸੇ ਦੇ?
ਹਾਂਜੀ, ਸਾਰੇ ਪਿੰਡਾਂ ਦੇ ਤਾਂ ਵੜਿਆ ਜੀ ਪਾਣੀ, ਸਾਰੇ ਪਿੰਡ 'ਚ।
ਤੇ ਪਾਣੀ ਕਿਸ ਤਰ੍ਹਾਂ ਕੱਢ ਰਹੇ ਨੇ ਫਿਰ ਉਹ?
ਪਾਣੀ ਬਰਮੇ ਨਾਲ ਜੀ।
ਠੀਕ।